ਕਿਸਾਨ ਭਰਾਵੋ, ਅੱਜ ਸੱਤ ਸਤੰਬਰ ਤੇ ਦੋ ਹਜ਼ਾਰ ਚੌਵੀ ਜੀ ਪਹੁੰਚਿਆ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਇਹ ਸਾਢੇ ਸੱਤ ਐਚ ਪੀ ਦਾ ਸਬਮਰਸੀਬਲ ਪੰਪ ਆ ਜੀ। ਪਾਣੀ ਦੇਖ ਸਕਦੇ ਹੋ, ਚਾਰ ਇੰਚੀ ਪੂਰਾ ਫੁੱਲ ਪ੍ਰੈਸ਼ਰ ਪਾਣੀ ਹੈ ਜੀ। ਇੱਥੇ ਆਪਾਂ ਅੱਜ ਤਕਰੀਬਨ ਦੋ ਪੰਪ ਇੰਸਟਾਲ ਕੀਤੇ ਨੇ। ਪਾਣੀ ਦੀ ਪਰਫਾਰਮੈਂਸ ਦੇਖ ਸਕਦੇ ਹੋ, ਤਕਰੀਬਨ ਸੱਤਰ ਫੁੱਟ ਤੇ ਪੰਪ ਤਾਰਿਆ ਗਿਆ। ਸਾਢੇ ਸੱਤ ਐਚ ਪੀ ਚਾਰ ਇੰਚੀ ਡਿਲੀਵਰੀ ਲੱਗੀ ਹੈ ਜੀ। ਪੈਨਲ ਆ Oswal ਕੰਪਨੀ ਦੇ, ਚੌਦਾਂ ਪਲੇਟਾਂ ਨੇ ਔਰ ਵਿੱਚੀ ਕੰਪਨੀ ਦਾ ਕੰਟਰੋਲਰ। ਜਿਹੜੇ ਕਿਸਾਨ ਦੇ ਲੱਗਿਆ ਪੰਪ, ਬਾਈ ਬੂਟੇ ਨਾਲ ਕਰਾਂਗੇ ਗੱਲ। ਬਾਈ ਬੂਟਾ ਜੀ, ਕਰੇ ਜੀ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਦਾ ਲੱਗਿਆ ਫਿਰ ਆਪਣਾ ਪ੍ਰੋਜੈਕਟ?
ਬਹੁਤ ਵਧੀਆ ਜੀ।
ਸੰਤੁਸ਼ਟ ਹੋ ਗਏ?
ਜਮਾ ਪੂਰਾ।
ਪਾਣੀ ਤੋਂ?
ਪਾਣੀ ਬਹੁਤ ਜ਼ਿਆਦਾ ਆ। ਬਾਕੀ ਬੱਦਲਬਾਈ ਵਿੱਚ ਆ ਮੋਟਰਾਂ ਨਾ ਦੇਖਿਆ ਚੱਲਦੀਆਂ ਨਹੀਂ, ਪਰ ਇਹ ਬੱਦਲਬਾਈ ਵਿੱਚ ਵੀ ਸੜਕ ਤੇ ਲੱਗੇ ਸਾਤੋਂ ਕਈ ਬੰਦੀ ਪੁੱਛ ਕੇ ਜਾਂਦਾ ਵੀ ਕਿੱਥੋਂ ਲਵਾਈ ਹੈ ਯਾਰ, ਇਹ ਬੱਦਲਾਂ 'ਚ ਵੀ ਚੱਲੀ ਜਾਂਦੀ ਹੈਗੀ।
ਹੂੰ ਸਾਡੇ ਨਾਲ ਜੁੜ ਕੇ ਵਧੀਆ ਰਿਹਾ ਤੁਹਾਨੂੰ?
ਬਹੁਤ ਵਧੀਆ ਵਧੀਆ। ਹੁਣ ਆਹ ਤਾਂ ਚੋਰ ਲੈ ਗਏ ਸੀ ਚੋਰੀ ਕਰਕੇ, ਹੱਥ ਨੇ ਫੋਨ ਕਰਾਈ, ਤੜਕੇ ਆ ਗਈ। ਹੁਣ ਉਹ ਜੋ ਪਾ ਕੇ ਪਾਤੀ।
ਧੰਨਵਾਦ ਬਾਈ।
ਹਾਂ।
ਪਾਣੀ ਪਰਫਾਰਮੈਂਸ ਇੱਕ ਵਾਰੀ ਫੇਰ ਚੈੱਕ ਕਰ ਸਕਦੇ ਹੋ ਜੀ। ਮੌਸਮ ਦੇਖ ਸਕਦੇ ਹੋ, ਬਹੁਤ ਬੱਦਲਵਾਈ ਹੈ। ਇਹ ਜਿਹੜਾ ਪੰਪ ਲੱਗਿਆ ਜੀ ਆਪਣਾ ਤਲਵੰਡੀ ਸਾਬੋ ਤੋਂ ਨੱਤ ਰੋਡ ਤੇ ਲੱਗਿਆ।